ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖ ਰਹੇ ਹੋ ਜੀ ਮੇਰੇ ਨਾਲ ਹੱਸਾਂਗੇ ਹਸਾਵਾਂਗੇ ਦੇ ਵਿੱਚ ਤੁਹਾਡਾ ਸਵਾਗਤ ਆ। ਹੱਸਾਂਗੇ ਹਸਾਵਾਂਗੇ ਪ੍ਰੋਗਰਾਮ ਇੱਕ ਸਟੈਂਡ ਅਪ ਕਾਮੇਡੀ ਹੈ ਜਿਹਦੇ 'ਚ ਅਸੀਂ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਦੋਸਤੋ, ਅੱਜ ਦੇ ਐਪੀਸੋਡ ਨੂੰ ਸ਼ੁਰੂ ਕਰ ਲੈਂਦੇ ਹਾਂ ਤੇ ਚਲੋ ਸੁਣਦੇ ਹਾਂ ਘੁੱਦੇ ਦੀਆਂ ਗੱਲਾਂ। ਇੱਕ ਵਾਰੀ ਜੀ ਬੱਚਿਆਂ ਨੂੰ ਪੜ੍ਹਾਉਂਦੇ ਪੜ੍ਹਾਉਂਦੇ ਟੀਚਰ ਸਾਹਿਬਾਨ ਨੇ ਕਿਹਾ ਕਿ ਬੱਚਿਓ, ਤੁਹਾਨੂੰ ਪਤਾ ਕਿ ਨਿਊਟਨ ਜਦੋਂ ਬਾਗ ਦੇ ਵਿੱਚ ਬੈਠਾ ਹੋਇਆ ਸੀ ਤਾਂ ਉਹਦੇ ਸਿਰ ਦੇ ਉੱਤੇ ਇੱਕ ਸੇਬ ਡਿੱਗਿਆ। ਜਦੋਂ ਸੇਬ ਡਿੱਗਿਆ ਤਾਂ ਉੱਥੋਂ ਹੀ ਨਿਊਟਨ ਦੇ ਦਿਮਾਗ ਦੇ ਵਿੱਚ ਆ ਗਿਆ ਗੁਰਤਾਕਰਸ਼ਣ ਦੇ ਬਾਰੇ ਤੇ ਉਹਨੇ ਉੱਥੇ ਹੀ ਗੁਰਤਾਕਰਸ਼ਣ ਦੀ ਜਿਹੜੀ ਹੈ ਖੋਜ ਕਰ ਲਈ ਬਾਗ 'ਚ ਬੈਠੇ ਬੈਠੇ ਨੇ। ਕਿੰਨਾ ਜ਼ਿਆਦਾ ਤੇਜ਼ ਦਿਮਾਗ ਸੀ ਨਿਊਟਨ ਦਾ, ਹੈ ਨਾ ਬੱਚਿਓ? ਤੁਹਾਨੂੰ ਇਸ ਗੱਲ ਤੋਂ ਕੀ ਸਮਝ ਆਇਆ? ਤੇ ਇੱਕ ਬੱਚਾ ਹੱਥ ਖੜਾ ਕਰਕੇ ਕਹਿੰਦਾ ਕਹਿੰਦਾ ਮਾਸਟਰ ਜੀ, ਮਾਸਟਰ ਜੀ, ਮੈਨੂੰ ਤਾਂ ਬਸ ਇਹੀ ਸਮਝ ਆਇਆ ਵੀ ਜੇ ਨਿਊਟਨ ਵੀ ਸਾਡੇ ਵਾਂਗੂ ਕਲਾਸ 'ਚ ਬੈਠਾ ਰਹਿੰਦਾ ਨਾ, ਤੇ ਫਿਰ ਜ਼ਿੰਦਗੀ 'ਚ ਕੋਈ ਵੀ ਖੋਜ ਨਹੀਂ ਹੋਣੀ। ਤੇ ਲਓ ਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਖੋਜਾਂ ਖਾਜਾਂ ਦੀ ਤੇ ਗੱਲ ਅਲੱਗ ਰਹੀ, ਤੇ ਇਸੇ ਤਰ੍ਹਾਂ ਜਿਹੜਾ ਘੁੱਦਾ ਆ, ਘੁੱਦਾ ਵੀ ਬੜਾ ਸਿਆਣਾ ਸੀ। ਤੇ ਘੁੱਦੇ ਨੂੰ ਇੱਕ ਵਾਰੀ ਨਾ ਜੀ ਆ ਗਿਆ ਲਾਟਰੀ ਸਟਾਲ ਤੋਂ ਫੋਨ, ਕਹਿੰਦਾ ਜੀ ਤੁਹਾਡੀਆਂ ਨੇ ਬੈਂਕਾਕ ਦੀਆਂ ਦੋ ਟਿਕਟਾਂ ਲੱਗੀਆਂ ਨੇ, ਤੁਸੀਂ ਕਿਹਦੇ ਨਾਲ ਜਾਣਾ ਚਾਹੋਗੇ? ਘੁੱਦਾ ਅੱਗੋਂ ਕਹਿੰਦਾ ਜੀ ਮੈਂ ਇਕੱਲਾ ਹੀ ਆ, ਦੋ ਵਾਰੀ ਚਲਿਆ ਜਾਊਂ। ਦੋਸਤੋ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਦਾ ਲੱਗਾ ਜਿਹਦਾ ਨਾਮ ਹੈ ਜੀ ਹੱਸਾਂਗੇ ਹਸਾਵਾਂਗੇ? ਹੱਸਾਂਗੇ ਹਸਾਵਾਂਗੇ ਪ੍ਰੋਗਰਾਮ ਇੱਕ ਸਟੈਂਡ ਅਪ ਕਾਮੇਡੀ ਹੈ ਜਿਹਦੇ ਵਿੱਚ ਆਪਾਂ ਘੁੱਦੇ ਦੀਆਂ ਗੱਲਾਂ ਕਰਕੇ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰਨੇ ਆ। ਜੇਕਰ ਤੁਹਾਨੂੰ ਜਰਾ ਵੀ ਥੋੜਾ ਵੀ ਹਾਸਾ ਆਉਂਦਾ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੇ ਵੀ ਹਾਸਿਆਂ ਭਰੇ ਪ੍ਰੋਗਰਾਮ ਜਿਹੜੇ ਤੁਹਾਡੇ ਤੱਕ ਪਹੁੰਚਦੇ ਰਹਿਣ। ਜੇਕਰ ਤੁਹਾਨੂੰ ਇਹ ਵਾਲਾ ਵੀਡੀਓ ਵਧੀਆ ਲੱਗਾ ਤੇ ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਪ੍ਰੋਗਰਾਮ ਕਿਵੇਂ ਦਾ ਲੱਗ ਰਿਹਾ ਆ। ਤੇ ਚਲੋ ਦੋਸਤੋ, ਕਰ ਲੈਂਦੇ ਆ ਘੁੱਦੇ ਦੀ ਅਗਲੀ ਗੱਲ। ਤੇ ਦੋਸਤੋ, ਇੱਕ ਵਾਰੀ ਪਤਨੀ ਨੇ ਨਾ ਆਪਣੇ ਘਰ ਵਾਲੇ ਨੂੰ ਨਾ ਹਾਸੇ ਹਾਸੇ 'ਚ ਕਿਹਾ, ਕਹਿੰਦੀ ਮੈਂ ਕਿਹਾ ਜੀ ਇੱਕ ਗੱਲ ਕਵਾਂ? ਕਹਿੰਦਾ ਜੀ ਕਹੋ। ਕਹਿੰਦੀ ਤੁਹਾਨੂੰ ਪਤਾ ਮੈਂ ਤੁਹਾਡੇ ਨਾਲ ਵਿਆਹ ਕਿਉਂ ਕਰਾਇਆ ਸੀ? ਕਹਿੰਦਾ ਕਿਉਂ? ਕਹਿੰਦੀ ਮੈਂ ਇਹ ਜਾਣਨਾ ਚਾਹੁੰਦੀ ਸੀ ਵੀ ਤੁਸੀਂ ਕਿੰਨੇ ਕੁ ਮੂਰਖ ਹੋ। ਅਹ ਕਹਿੰਦਾ ਪਾਗਲੇ, ਫਿਰ ਵਿਆਹ ਕਰਾਉਣ ਦੀ ਕੀ ਲੋੜ ਸੀ? ਜਦੋਂ ਮੈਂ ਤੈਨੂੰ ਵੇਖ ਕੇ ਪਸੰਦ ਕੀਤਾ ਸੀ, ਤੈਨੂੰ ਤਾਂ ਉਦੋਂ ਹੀ ਸਮਝ ਜਾਣਾ ਚਾਹੀਦਾ ਸੀ। ਤੇ ਦੋਸਤੋ, ਬਸ ਇਸੇ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਹੱਸਣ ਹਸਾਉਣ ਵਾਲੀਆਂ ਗੱਲਾਂ ਨੇ, ਇਹਨਾਂ ਦਾ ਸਿਲਸਿਲਾ ਹਰ ਐਪੀਸੋਡ 'ਤੇ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਅੱਜ ਦਾ ਐਪੀਸੋਡ ਜਿਹੜਾ ਆਪਾਂ ਇੱਥੇ ਹੀ ਖਤਮ ਕਰ ਲੈਂਦੇ ਹਾਂ। ਜੇਕਰ ਤੁਹਾਨੂੰ ਅੱਜ ਦਾ ਪ੍ਰੋਗਰਾਮ ਜਿਹੜਾ ਆ ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਅਗਲਾ ਐਪੀਸੋਡ ਤੁਹਾਡੇ ਤੋਂ ਮਿਸ ਨਾ ਹੋ ਸਕੇ। ਜੇਕਰ ਵੀਡੀਓ ਵਧੀਆ ਲੱਗਾ ਤੇ ਪਲੀਜ਼ ਵੀਡੀਓ ਲਾਈਕ ਕਰੋ, ਕਮੈਂਟ ਕਰੋ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਤੁਹਾਡੇ ਦੋਸਤ ਵੀ ਸਾਡਾ ਇਹ ਮਨੋਰੰਜਨ ਭਰਿਆ ਪ੍ਰੋਗਰਾਮ ਦੇਖ ਸਕਣ। ਧੰਨਵਾਦ, ਮਿਲਦੇ ਹਾਂ ਜੀ ਕਿਸੇ ਅਗਲੇ ਪ੍ਰੋਗਰਾਮ 'ਚ।